Shefali, Ranjit Bawa ਨਾਲ ਕੰਮ ਕਰਨ ਲਈ ਕਿੰਨੇ ਐਕਸਾਈਟਿਡ ਹੋ ਤੁਸੀਂ, ਜਾਂ ਤੁਸੀਂ ਇਹਨਾਂ ਬਾਰੇ ਪਹਿਲੇ ਸੁਣਿਆ ਸੀ? Because Punjabi Song ਅੱਜਕੱਲ੍ਹ ਬਹੁਤ ਪਪੂਲਰ ਹੋ ਰਹੇ।
ਬਿਲਕੁਲ, ਬਹੁਤ ਸੁਣਿਆ ਸੀ।
ਗਾਣੇ ਸੁਣੇ ਸੀ ਇਹਨਾਂ ਦੇ?
ਮੇਰਾ ਉਹ ਚੰਡੀਗੜ੍ਹ।
ਉਦੋਂ ਸੁਣਿਆ ਸੀ ਜਦੋਂ ਮੈਂ ਕਲਾਕਾਰ ਨਹੀਂ ਸੀ, ਮਤਲਬ ਉਦੋਂ ਮੈਂ ਸੁਣਾਉਂਦਾ ਹੁੰਦਾ ਸੀ ਧੱਕੇ ਨਾਲ।
ਸੋ ਆਪ ਤੁਸੀਂ ਦੋਵੇਂ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਹੋ?
ਐਕਚੁਅਲੀ ਕੀ ਕਿ ਸਾਡਾ ਯੂਥ ਫੈਸਟੀਵਲ ਜਿਹੜੇ ਸਾਡੇ ਲਈ ਵਿਆਹ ਵਾਲਾ ਮਾਹੌਲ ਹੁੰਦਾ ਸੀ, ਹੈ ਨਾ। ਸੋ ਇਹ BBK DAV ਤੋਂ ਸੀ, ਮੈਂ ਯੂਨੀਵਰਸਿਟੀ ਪੜ੍ਹਦਾ ਸੀ। ਇਹਨਾਂ ਦਾ ਪਲੇ ਦੇਖਣ ਲਈ ਤਾਂ ਮਤਲਬ ਤੁਸੀਂ ਇਹ ਲਾ ਲਓ ਕਿ ਅੰਦਰ ਕੋਈ ਸਾਹ ਵੀ ਉੱਚੀ ਆਵਾਜ਼ 'ਚ ਲੈਂਦਾ ਸੀਗਾ ਤੇ ਉਹਨੂੰ ਵੀ ਬਾਹਰ ਕੱਢ ਦਿੰਦੇ ਸੀ ਕਿ ਇੰਨੇ ਵੱਡੇ ਲੈਵਲ ਦਾ, ਮਤਲਬ ਲੋਕਾਂ ਨੂੰ ਵੇਟ ਹੁੰਦੀ ਸੀ ਕਿ ਕਦੋਂ BBK ਦਾ ਪਲੇ ਆਊਗਾ, ਔਰ ਖਾਸ ਕਰਕੇ ਗਿੱਧਾ। ਸੋ ਜਦੋਂ ਪਲੇ ਦੇ ਵਿੱਚ ਬ੍ਰੇਕ ਹੁੰਦੀ ਸੀ, ਉਹ ਟਾਈਮ ਸਾਡਾ ਹੁੰਦਾ ਸੀ ਰੌਲਾ ਪਾਉਣ ਦਾ, ਗਾਣੇ ਗਾਉਣ ਦਾ। ਸੋ ਉਸ ਟਾਈਮ ਦੇ ਵਿੱਚ ਮੇਰੀ ਗੈਸਟ ਆਈਟਮ ਹੁੰਦੀ ਸੀ, ਤਾਂ ਜਿਹੜਾ ਅੱਗੋਂ ਮੈਨੂੰ ਚੀਅਰ ਅਪ ਕਰਦੇ ਸੀ, ਹੂਟਿੰਗ ਹੁੰਦੀ ਸੀ, ਉਹ ਸਾਰੇ ਕਾਲਜ BBK, Khalsa college, university, ਉਹਨਾਂ ਦੇ ਵਿੱਚ ਇੱਕ ਇਹ ਸੀਗੇ। ਸੋ ਜੀ
ਵੈਰੀ ਇੰਟਰਸਟਿੰਗ।
ਬਿਲਕੁਲ, ਮੈਂ 2013 ਚ ਛੱਡ ਕੇ ਗਈ ਹਾਂ ਪੰਜਾਬ ਤੇ 2013 ਚ ਹੀ ਸਿੰਗਰ ਬਣ ਗਏ।
ਅਸੀਂ ਪੰਜਾਬ ਫੜ ਲਿਆ।
I think ਤੁਹਾਡਾ ਹੀ ਇੰਤਜ਼ਾਰ ਹੋ ਰਿਹਾ ਸੀ ਜਾਣ ਦਾ।
ਬਿਲਕੁਲ ਬਿਲਕੁਲ। ਤੇ ਮੈਂ ਜਦੋਂ ਇਹਨਾਂ ਦਾ ਗਾਣਾ ਵੀ ਸੁਣਿਆ ਸੀ, ਮੇਰੀ ਸਿਸਟਰ ਨੇ ਸੁਣਾਇਆ ਸੀ ਚੰਡੀਗੜ੍ਹ, ਕਿਉਂਕਿ ਮੇਰੀ ਫੈਮਿਲੀ ਅੰਮ੍ਰਿਤਸਰ ਦੀ ਹੈ ਤੇ ਆਲ ਪੰਜਾਬੀ, ਜਿਵੇਂ ਪੰਜਾਬ ਦੇ ਮੁੰਡੇ ਹੁੰਦੇ ਨੇ, ਮਤਲਬ it's a very famous Song ਜਿਹੜਾ ਚੰਡੀਗੜ੍ਹ ਹੈਗਾ ਇਹਨਾਂ ਦਾ। ਤੇ ਮੈਨੂੰ ਮੇਰੇ ਸਿਸਟਰ ਨੇ ਪਹਿਲੇ, ਮੇਰੇ ਬ੍ਰਦਰ ਨੇ ਭੇਜਿਆ ਸੀ WhatsApp ਤੇ, ਤੇ ਮੇਰੇ ਕੋਲ ਟਾਈਮ ਨਹੀਂ ਹੈਗਾ ਸੀ। ਮੈਂ ਕਿਹਾ ਮੈਂ ਸੁਣਦੀ ਹਾਂ ਸੁਣਦੀ ਹਾਂ, ਕਿਉਂਕਿ ਮੈਂ ਉਹ ਤੋਂ ਮੰਗਦੀ ਪਈ ਸੀ, ਯਾਰ ਮੈਨੂੰ ਪੰਜਾਬੀ ਗਾਣੇ ਦੇ ਦੇ, ਬਹੁਤ ਟਾਈਮ ਹੋ ਗਿਆ, ਮਤਲਬ ਸੁਣੇ ਨਹੀਂ ਪੰਜਾਬੀ ਗਾਣੇ। ਤੇ ਫਿਰ ਮੇਰੀ ਸਿਸਟਰ ਆਈ ਸੀ, ਉਹਨੇ ਮੈਨੂੰ ਸੁਣਾਇਆ, ਕਹਿੰਦੀ ਇਹ ਗਾਣਾ ਸੁਣ। ਮੈਂ ਕਿਹਾ ਕਿਹਦਾ ਕਿਹਦਾ? ਦਿਲਜੀਤ ਆ? ਨਹੀਂ ਨਹੀਂ ਨਹੀਂ, Ranjit Bawa. ਉਸ ਟਾਈਮ ਲਾਈਕ ਹੁੰਦਾ ਨਾ ਇੱਕ ਬਾਵਾ ਬਾਵਾ, ਤੇ ਯੂਨੀਵਰਸਿਟੀ 'ਚ ਵੀ ਜਦੋਂ ਇਹ ਗਾਉਂਦੇ ਸੀ, ਚੀਅਰ ਹੁੰਦਾ ਸੀ ਵਿੱਚ ਬਾਵਾ ਬਾਵਾ, ਮਤਲਬ ਬਾਵਾ ਸੁਣਿਆ ਹੈ, ਕੌਣ ਬਾਵਾ? ਤੇ ਉਸਨੇ ਮੈਨੂੰ ਉੱਥੇ ਗੂਗਲ ਤੇ ਸਰਚ ਕਰਕੇ ਨਾ ਫੋਟੋ ਦੇ, ਮੈਂ ਕਹਿੰਦੇ ਯੂਨੀਵਰਸਿਟੀ 'ਚ ਮੈਂ ਵੇਖੇ, ਤੇ ਮੈਨੂੰ ਉਸ ਟਾਈਮ ਨਹੀਂ ਪਤਾ ਸੀ ਕਿ ਇਹ ਇੰਨੇ ਵੱਡੇ ਸਟਾਰ ਬਣ ਗਏ ਨੇ।
ਕੀ ਪਤਾ ਸੀ ਕਿ ਦੋਵੇਂ ਨਾਲ ਫਿਲਮ ਵੀ ਕਰੋਗੇ?
ਬਿਲਕੁਲ ਬਿਲਕੁਲ।
ਸੋ ਗਾਣੇ ਦੀ ਗੱਲ ਹੋ ਰਹੀ ਹੈ, ਸੋ ਇੱਕ ਗਾਣਾ ਹੋ ਹੀ ਜਾਏ, ਉਹ ਪੁਰਾਣੇ ਦਿਨ ਯਾਦ।
ਜੀ ਜ਼ਰੂਰ ਜ਼ਰੂਰ ਜ਼ਰੂਰ। ਉਦੋਂ ਨਾ ਇੱਕ ਗਾਣਾ ਸੀਗਾ ਸਰਤਾਜ ਬਾਈ ਜੀ ਹੁਣਾਂ ਦਾ, ਸਤਿੰਦਰ ਸਰਤਾਜ ਹੁਣਾਂ ਦਾ, ਉਹ ਗਾਣਾ ਮੈਨੂੰ ਬਹੁਤ ਪਸੰਦ ਸੀ, ਲਾਇਬ੍ਰੇਰੀ। ਉਹਨਾਂ ਲਾਈਵ 'ਚ ਗਿਆ ਸੀ, ਮੈਂ ਉਹ ਗਾਣਾ ਬਹੁਤ ਗਾਉਂਦਾ ਸੀ। ਉਹਦੀਆਂ ਦੋ ਲਾਈਨਾਂ ਮੈਂ ਸੁਣਾਉਣਾ। ਉਹ ਸੀਗਾ, ਉਹ ਪਿਆਰ ਟੋਲਦੀ ਕਿਤਾਬਾਂ ਰਹਿੰਦੀ ਫੋਲਦੀ, ਤੇ ਸਾਡੇ ਨਾਲ ਗੱਲ ਨਾ ਕਰੇ ਹਾਣੀ, ਉਹ ਸਾਡੇ ਨਾਲ ਗੱਲ ਨਾ ਕਰੇ। ਅੱਖਾਂ ਵੇਂਦੀਆਂ ਬੜਾ ਹੀ ਕੁਝ ਕਹਿੰਦੀਆਂ, ਵੇਂਦੀਆਂ ਬੜਾ ਹੀ ਕੁਝ ਕਹਿੰਦੀਆਂ, ਦਿਲਾਂ ਦੀ ਗੱਲ ਦੱਸਣੋਂ ਡਰੇ, ਉਹ ਪਿਆਰ ਟੋਲਦੀ ਕਿਤਾਬਾਂ ਰਹਿੰਦੀ ਫੋਲਦੀ, ਜੀ ਸਾਡੇ ਨਾਲ ਗੱਲ ਨਾ ਕਰ। ਸੋ ਜਿਹੜੀ ਅੱਗੇ ਆਡੀਅੰਸ ਸੀ ਉਹ ਟੋਟਲੀ ਕਲੈਪ, ਮਤਲਬ clap.
This is my favourite Song also.
ਸੋ ਉਹ ਟਾਈਮ ਸੀਗਾ ਕਿ ਬਸ ਅਸੀਂ ਸਵੇਰੇ ਹੋਸਟਲ ਤੋਂ ਤਿਆਰ ਹੋਣਾ, ਜਾ ਕੇ ਕੁਰਸੀ ਮੰਨ ਲਈਦੀ ਸੀ ਕਿ ਬਸ ਫ੍ਰੀ ਟਾਈਮ ਗਾਣੇ ਸੁਣਾਉਣੇ ਆ। ਕਿਤੇ ਨਾ ਕਿਤੇ ਜਿਹੜਾ ਤੁਹਾਡਾ ਹਾਰਡ ਵਰਕ ਆ, ਜਿਹੜਾ ਤੁਹਾਡਾ ਤੁਸੀਂ ਮਿਹਨਤ ਕਰਦੇ ਹੋ, ਉਹ ਕਿਤੇ ਨਾ ਕਿਤੇ ਤੁਹਾਡੇ ਲਈ ਬਹੁਤ ਵਧੀਆ ਇੱਕ ਰਸਤਾ ਚੁਣਿਆ ਹੁੰਦਾ। ਸੋ ਅੱਜ ਸ਼ਾਇਦ ਇਹਨਾਂ ਦੇ ਨਾਲ ਮੈਂ ਕੰਮ ਕਰਨਾ, ਸੋ ਬੜਾ ਚੰਗਾ ਲੱਗ ਰਿਹਾ ਕਿ ਅਸੀਂ ਇੱਕ ਯੂਨੀਵਰਸਿਟੀ ਦੇ ਸਟੂਡੈਂਟ ਆ, ਇੱਕ ਸਟੇਜ ਤੋਂ ਨਿਕਲੇ ਆ। ਹਾਲਾਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਅਸੀਂ ਤਾਂ ਖਰੂ ਪਾਉਣ ਵਾਲਿਆਂ 'ਚ ਸੀਗੇ, ਸੋ ਪਰ ਕਿਤੇ ਨਾ ਕਿਤੇ ਚੰਗਾ ਲੱਗ ਰਿਹਾ।